ਉਹ ਹੈ।
ਸਭ ਜਿਹੜੇ ਕਿ ਅੱਜ ਭਾਈ ਰਣਧੀਰ ਸਿੰਘ ਦੀ ਯਾਦ ਵਿੱਚ ਜਿਹੜਾ ਕਿ ਤਕਰੀਬਨ ਅੱਜ ਲਗਾਇਆ ਗਿਆ ਖੂਨਦਾਨ ਕੈਂਪ ਪਮਾਲ ਦੇ ਵਿੱਚ, ਕੀ ਕਹਿਣਾ ਚਾਹੁੰਦੇ?
ਜੀ। ਖੂਨਦਾਨ ਕੈਂਪ ਵੈਸੇ ਤਾਂ ਥਾਂ ਥਾਂ ਤੇ ਲੱਗਣੇ ਚਾਹੀਦੇ ਨੇ, ਪਰ ਜਿਹੜੇ ਜਾਗਰੂਕ ਲੋਕ ਹੁੰਦੇ ਨੇ, ਜਾਗੇ ਹੋਏ ਲੋਕ ਹੁੰਦੇ ਨੇ, ਸਮਾਜ ਦੇ ਪ੍ਰਤੀ ਬੜੇ ਸੁਹਿਰਦ ਹੁੰਦੇ ਨੇ, ਫਰਜ਼ਾਂ ਦੀ ਪਛਾਣ ਕਰਦੇ ਨੇ, ਉਹ ਲੋਕ ਫਿਰ ਇਹੋ ਜਿਹੇ ਉਦਮ ਤੇ ਉਪਰਾਲੇ ਕਰਦੇ ਨੇ। ਸੋ ਪਮਾਲ ਪਿੰਡ ਵਾਲਿਆਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਆ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੀ ਸ਼ਹਾਦਤ ਨੂੰ ਸਮਰਪਿਤ ਪਹਿਲਾ ਖੂਨਦਾਨ ਕੈਂਪ ਜਿਹੜਾ ਹੈ ਇਸ ਨਗਰ ਦੇ ਵਿੱਚ ਅੱਜ ਇਸ ਸਕੂਲ ਦੇ ਵਿੱਚ ਲੱਗਾ ਹੈ। ਔਰ ਸਕੂਲ ਵੀ ਜਿਹੜਾ ਹੈ ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ ਦੇ ਨਾਮ ਦੇ ਉੱਪਰ, ਜਿਨ੍ਹਾਂ ਦੀ ਕੌਮ ਨੂੰ, ਸਮਾਜ ਨੂੰ, ਪੰਜਾਬ ਨੂੰ ਬਹੁਤ ਵੱਡੀ ਦੇਣ ਹੈ। ਸੋ ਮੈਨੂੰ ਇੰਝ ਲੱਗਦਾ ਵੀ ਸੁਹਿਰਦ ਲੋਕਾਂ ਵੱਲੋਂ ਕੀਤਾ ਹੋਇਆ ਉਦਮ ਤੇ ਉਪਰਾਲਾ ਇਹ ਖੂਨਦਾਨ ਕੈਂਪ ਹੈ ਤੇ ਇਸ ਤੋਂ ਅੱਗੇ ਵੀ ਲੋਕਾਂ ਨੂੰ ਜਾਗਰੂਕਤਾ ਆਵੇਗੀ।
ਅੱਜ ਯਾਨੀ ਕਿ ਨੌਜਵਾਨ ਪੀੜ੍ਹੀ ਨੂੰ, ਜਿੱਥੇ ਅੱਜ ਜਿਹੜੇ ਕਿ ਲੋਕ ਧਰਮਾਂ ਤੋਂ ਵਿਛੜਦੇ ਜਾ ਰਹੇ ਨੇ, ਚਾਹੇ ਗੁਰਬਾਣੀ ਤੋਂ ਵਿਛੜਦੇ ਜਾ ਰਹੇ ਨੇ ਔਰ ਨਸ਼ਿਆਂ ਵੱਲ ਜਾ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਮੈਨੂੰ ਇੰਝ ਲੱਗਦਾ ਵੀ ਤੁਹਾਡੇ ਸਵਾਲ ਨੂੰ ਮੈਂ ਖੂਨਦਾਨ ਕੈਂਪ ਦੇ ਨਾਲ ਜੋੜ ਕੇ ਹੀ ਵੇਖਾਂ। ਜਿਹੜੀ ਤੁਸੀਂ ਗੱਲ ਧਰਮਾਂ ਦੀ ਕੀਤੀ ਹੈ, ਮੈਨੂੰ ਲੱਗਦਾ ਵੀ ਖੂਨਦਾਨ ਇੱਕ ਐਸਾ ਕਾਰਜ ਹੈ, ਇੱਥੇ ਗੱਲ ਧਰਮਾਂ ਤੋਂ ਵੀ ਉੱਚੀ ਹੋ ਜਾਂਦੀ ਹੈ। ਹੁਣ ਮੰਨ ਲਓ ਵੀ ਖੂਨ ਜਿਸਨੇ ਡੋਨਰ ਹੈ, ਜਿਸਨੇ ਖੂਨ ਦਾਨ ਕੀਤਾ ਆ, ਉਹਦਾ ਕਿਹੜਾ ਧਰਮ ਹੈ ਇਹ ਨਹੀਂ ਲਿਖਿਆ ਜਾਂਦਾ ਹੁੰਦਾ, ਉਹਦਾ ਨਾਮ ਲਿਖਿਆ ਜਾਂਦਾ ਹੁੰਦਾ ਆ, ਉਹਦੇ ਬਾਰੇ ਜਾਣਕਾਰੀ ਲਿਖੀ ਜਾਂਦੀ ਹੈ, ਉਹਨੂੰ ਇਹ ਪੁੱਛਿਆ ਜਾਂਦਾ ਵੀ ਤੁਸੀਂ ਕੋਈ ਮੈਡੀਸਨ ਤੇ ਨਹੀਂ ਲੈਂਦੇ। ਪਰ ਜਦੋਂ ਅੱਗੇ ਬਲੱਡ ਬੈਂਕ ਦੇ ਵਿੱਚ ਜਮ੍ਹਾਂ ਹੋ ਜਾਂਦਾ ਆ, ਉਦੋਂ ਵੀ ਉਹਦਾ ਧਰਮ ਉੱਤੇ ਮੈਂਸ਼ਨ ਨਹੀਂ ਕੀਤਾ ਜਾਂਦਾ ਵੀ ਆਹ ਜਿਹੜਾ ਖੂਨ ਹੈ ਫਲਾਣੇ ਧਰਮ ਦੇ ਬੰਦੇ ਦਾ। ਤੇ ਜਦੋਂ ਫਿਰ ਮੇਰੇ ਵਰਗੇ ਨੂੰ ਲੋੜ ਪੈ ਜਾਂਦੀ ਹੈ ਤੇ ਮੈਂ ਹਸਪਤਾਲ ਦੇ ਵਿੱਚ ਜਾਂਦਾ ਵਾਂ ਤੇ ਉੱਥੇ ਜਾ ਕੇ ਮੈਂ ਇੱਕੋ ਗੱਲ ਕਹਿਣਾ ਜੀ ਮੈਨੂੰ ਦੋ ਚਾਹੀਦੇ ਨੇ, ਦੋ ਬੋਤਲ ਬਲੱਡ ਚਾਹੀਦੀ ਹੈ। ਉੱਥੇ ਗੱਲ ਧਰਮ ਦੀ ਨਹੀਂ, ਮੈਨੂੰ ਇੰਝ ਲੱਗਦਾ ਵੀ ਹਿੰਦੂ ਦਾ ਜਿਹੜਾ ਬਲੱਡ ਹੈ ਮੁਸਲਮਾਨ ਨੂੰ ਚੜ੍ਹ ਜਾਂਦਾ, ਮੁਸਲਮਾਨ ਦਾ ਸਿੱਖ ਨੂੰ ਚੜ੍ਹ ਜਾਂਦਾ, ਸਿੱਖ ਦਾ ਅੱਗੇ ਈਸਾਈ ਨੂੰ ਚੜ੍ਹ ਜਾਂਦਾ, ਹੈ ਨਾ। ਇੱਥੇ ਧਰਮਾਂ ਦੀ ਗੱਲ ਨਹੀਂ ਹੈ, ਧਰਮਾਂ ਤੋਂ ਵੀ ਬੜੀ ਉੱਚੀ ਗੱਲ ਹੈ। ਸੋ ਮੈਨੂੰ ਇੰਝ ਲੱਗਦਾ ਵੀ ਇਹ ਵੀ ਇੱਕ ਧਰਮ ਦਾ ਕਾਰਜ ਹੈ ਲੋਕਾਂ ਦੀ ਜਾਨ ਬਚਾਉਣਾ। ਤੇ ਇਸ ਕਾਰਜ ਕਰਨ ਦੇ ਨਾਲ ਜੇ ਗੁਰਬਾਣੀ ਵੀ ਆਪਾਂ ਪੜ੍ਹਦੇ ਹਾਂ ਤੇ ਦਇਆ ਕਾ ਪੂਤ ਕਿਹਾ ਗਿਆ, ਧੌਲ ਧਰਮ ਦਇਆ ਕਾ ਪੂਤ, ਵੀ ਜਿਹੜਾ ਧਰਮ ਹੈ ਨਾ ਇਹ ਦਇਆ ਦੇ ਵਿੱਚੋਂ ਉਪਜਦਾ ਹੈ। ਤੇ ਸੋ ਜਦੋਂ ਸਮਾਜ ਦੇ ਪ੍ਰਤੀ ਸਾਡੇ ਅੰਦਰ ਦਇਆ ਆਏਗੀ ਤੇ ਕਿਤੇ ਨਾ ਕਿਤੇ ਧਰਮ ਦਾ ਬੂਟਾ ਆਪਣੇ ਆਪ ਹੀ ਅੰਦਰ ਪੁੰਗਰ ਪਏਗਾ।
ਜਿਹੜੀ ਨੌਜਵਾਨ ਪੀੜ੍ਹੀ ਜਿਹੜੀ ਨਸ਼ਿਆਂ ਵੱਲ ਜਾ ਰਹੀ ਹੈ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਨਸ਼ਿਆਂ ਵੱਲ ਜਾਣ ਦਾ ਕਾਰਨ ਇਹ ਹੁੰਦਾ ਵੀ ਜਦੋਂ ਕੋਈ ਵੀ ਕਿਸੇ ਵੀ ਕਾਰਨ ਕਰਕੇ ਭਟਕ ਜਾਂਦਾ ਆ, ਸਮਾਜ ਦੇ ਵਿੱਚ ਜੋ ਕੁਝ ਵੇਖਦਾ, ਉਹ ਲੋਕ ਬਿਮਾਰ ਨੇ, ਉਹਨਾਂ ਦੇ ਪ੍ਰਤੀ ਘਿਰਣਾ ਕਰਨ ਦੀ ਬਜਾਏ ਉਹਨਾਂ ਨੂੰ ਗਲਵੱਕੜੀ ਦੇ ਵਿੱਚ ਲਈਏ, ਉਹਨਾਂ ਦੇ ਯੋਗ ਪ੍ਰਬੰਧ ਕੀਤੇ ਜਾਣ, ਉਹਨਾਂ ਦਾ ਇਲਾਜ ਕਰਵਾਇਆ ਜਾਵੇ, ਉਹਨਾਂ ਦੀ ਪ੍ਰੋਬਲਮ ਨੂੰ ਸਮਝਿਆ ਜਾਵੇ, ਨਾ ਕਿ ਉਹਨਾਂ ਨੂੰ ਘਿਰਣਾ ਕਰਕੇ ਦੂਰ ਕਰ ਲਿਆ ਜਾਵੇ। ਇੱਕ ਬੰਦਾ ਕਿਸੇ ਵੀ ਕਾਰਨ ਕਰਕੇ ਉਹ ਮਾਨਸਿਕ ਤੌਰ ਦੇ ਉੱਪਰ ਭਾਵੇਂ ਸਰੀਰਕ ਤੌਰ ਦੇ ਉੱਪਰ ਰੋਗੀ ਹੋ ਗਿਆ, ਉਹਨੂੰ ਹੌਸਲਾ ਦਿੱਤਾ ਜਾਵੇ, ਉਹਦਾ ਹੱਲ ਕੀ, ਉਹ ਹੱਲ ਕੱਢੇ ਜਾਣ। ਤੇ ਜਿੱਥੇ ਸਮਾਜ ਦੇ ਵਿੱਚ ਤੁਸੀਂ ਨਸ਼ੇ ਦੀ ਗੱਲ ਕਰਦੇ ਹੋ, ਜਿਹੜੇ ਨਸ਼ਿਆਂ ਦੇ ਵਪਾਰੀ ਨੇ, ਸੇਕ ਪਿਛਲੇ ਸਮੇਂ ਵਿੱਚ ਇਹਨਾਂ ਦੇ ਘਰਾਂ ਵਿੱਚ ਵੀ ਲੱਗਾ ਤੇ ਅੱਗੇ ਵੀ ਲੱਗੇਗਾ। ਇਹ ਤੇ ਸਰਕਾਰਾਂ ਨੂੰ ਵੀ ਕਹਾਂਗਾ ਵੀ ਨਸ਼ਿਆਂ ਦੇ ਸੁਦਾਗਰਾਂ ਨੂੰ ਨੱਥ ਪਾਈ ਜਾਵੇ ਤੇ ਨੌਜਵਾਨਾਂ ਨੂੰ ਕਹਾਂਗਾ ਵੀ ਇਹਨਾਂ ਚੀਜ਼ਾਂ ਤੋਂ ਬਚਿਆ ਜਾਵੇ।
ਮੁਖੀ ਜੀ, ਇੱਕ ਜੋ ਖੂਨਦਾਨ ਕੈਂਪ ਲੱਗਦੇ ਆ, ਖੂਨਦਾਨ ਕੈਂਪ ਜਿਹੜੇ ਖੂਨ ਦਿੰਦੇ ਆ, ਉਹ ਕਹਿੰਦੇ ਅਸੀਂ ਖੂਨ ਤਾਂ ਦੇ ਦਿੰਦੇ ਆ, ਪਰ ਜਿਹਨੂੰ ਲੋੜ ਪੈਂਦੀ ਆ ਉਹਨੂੰ ਖੂਨ ਨਹੀਂ ਮਿਲਦਾ, ਉਹਦਾ ਕੀ ਕਾਰਨ ਹੋ ਸਕਦਾ?
ਨਹੀਂ, ਐਸਾ ਨਹੀਂ ਹੁੰਦਾ ਵੀ ਖੂਨ ਨਹੀਂ ਮਿਲਦਾ, ਪਰ ਅਗਲੇ ਪਾਸੇ ਡਿਮਾਂਡ ਵੀ ਦੇਖਣਾ ਪੈਂਦਾ ਵੀ ਕਿੰਨੀ ਹੁੰਦੀ ਹੈ। ਜਿਵੇਂ ਕਿ ਜਦੋਂ ਕਰੋਨਾ ਦਾ ਵੇਲਾ ਸੀ ਤੇ ਜਿਹੜੇ ਬਲੱਡ ਬੈਂਕ ਸੀ ਡਰਾਈ ਹੋ ਗਏ ਸੀ, ਹੈਨਾ, ਪਰ ਜਿਹੜੇ ਇਲਾਜ ਦੌਰਾਨ ਲੋੜ ਪੈਂਦੀ ਸੀ ਉਦੋਂ ਬੜੀ ਵੱਡੀ ਦਿੱਕਤ ਆਈ ਹੈ।
ਹਾਂਜੀ
ਉਦੋਂ ਵੀ ਜਥੇਦਾਰ ਤਰਨਜੀਤ ਸਿੰਘ ਨਿਮਾਣਾ, ਇਹਨਾਂ ਦੀ ਸਮੁੱਚੀ ਟੀਮ, ਭਾਈ ਹਰਜਿੰਦਰ ਸਿੰਘ ਪਮਾਲ, ਇਹਨਾਂ ਸਾਰਿਆਂ ਵੀਰਾਂ ਨੇ ਰਲ ਕੇ ਉਸ ਸਮੇਂ ਵੀ ਸਰਕਾਰ ਦੇ ਕੋਲੋਂ ਪ੍ਰਵਾਨਗੀ ਲੈ ਕੇ ਤੇ ਖੂਨਦਾਨ ਕੈਂਪ ਉਸ ਸਮੇਂ ਦੇ ਵਿੱਚ ਲਵਾਏ। ਤੇ ਉਸ ਸਮੇਂ ਦੇ ਵਿੱਚ ਖੂਨਦਾਨ ਕੈਂਪ ਲਵਾਉਣੇ ਮੈਨੂੰ ਲੱਗਦਾ ਵੀ ਕਿਤੇ ਸਿਰ ਤਲੀ ਤੇ ਰੱਖਣ ਤੋਂ ਘੱਟ ਨਹੀਂ ਸੀ। ਤੇ ਜਿਹੜੇ ਡਰਾਈ ਹੋ ਚੁੱਕੇ ਸੀ ਬਲੱਡ ਬੈਂਕ, ਉਦੋਂ ਲੋਕਾਂ ਨੂੰ ਦਿੱਕਤ ਆਈ ਹੈ।
ਹਾਂਜੀ
ਹਾਂ, ਜਿਹੜਾ ਤੁਹਾਡਾ ਸਵਾਲ ਹੈ, ਤੁਹਾਡੇ ਸਵਾਲ ਦੇ ਵਿੱਚੋਂ ਇੱਕ ਸਵਾਲ ਮੈਂ ਹੋਰ ਦੱਸਣਾ ਚਾਹੁੰਦਾ, ਉਹ ਕੀ ਹੈ, ਖਾਸ ਕਰਕੇ ਸਾਡੇ ਪੱਤਰਕਾਰ ਭਾਈਚਾਰੇ ਨੂੰ ਵੀ ਇਹ ਚੀਜ਼ਾਂ ਫੇਸ ਕਰਨੀਆਂ ਪੈਂਦੀਆਂ ਨੇ।
ਹਾਂਜੀ
ਆਪਾਂ ਕਹਿੰਦੇ ਹਾਂ ਵੀ ਜਦੋਂ ਤੇ ਬਲੱਡ ਲੈਣਾ ਹੁੰਦਾ ਉਦੋਂ ਤੇ ਸਾਨੂੰ ਇੱਕ ਕੇਲਾ ਤੇ ਨਾਲ ਇਹਨਾਂ ਕੋ ਅੱਧਾ ਕੁ ਗਲਾਸ ਦੁੱਧ ਪਿਆ ਕੇ ਸਾਡਾ ਖੂਨ ਕੱਢ ਲੈਂਦੇ ਆ, ਉਦੋਂ ਤੇ ਫ੍ਰੀ ਦੇ ਵਿੱਚ ਹੁੰਦਾ। ਤੇ ਜਦੋਂ ਸਾਨੂੰ ਲੋੜ ਪੈ ਜਾਂਦੀ ਹੈ ਤੇ ਸਾਨੂੰ 1200 1500 ਰੁਪਈਆ ਦੇਣਾ ਪੈਂਦਾ ਜੀ, ਇਹ ਵੇਚਦੇ ਕਿਉਂ ਨੇ? ਉਹਦੇ ਬਾਰੇ ਦੱਸਣਾ ਚਾਹੁੰਦਾ ਵੀ ਜਦੋਂ ਮੇਰਾ ਬਲੱਡ ਲਿਆ ਜਾਂਦਾ ਨਾ, ਤੇ ਉਹ ਬਲੱਡ ਸਿੱਧਾ ਜਾ ਕੇ ਬਲੱਡ ਬੈਂਕ ਦੇ ਵਿੱਚ ਜਮ੍ਹਾਂ ਨਹੀਂ ਹੋ ਜਾਂਦਾ, ਬਕਾਇਦਾ ਉਹਦੇ ਟੈਸਟ ਹੁੰਦੇ ਨੇ, ਉਹ ਸਾਰੇ ਟੈਸਟ ਹੁੰਦੇ ਨੇ।
ਹਾਂਜੀ।
ਉਹ ਟੈਸਟ ਦਾ ਜਿੰਨਾ ਖਰਚਾ ਹੈ ਉਹ ਅੱਗੇ ਫਿਰ ਜਿਹਨੂੰ ਲੋੜ ਹੁੰਦੀ ਹੈ ਉਹਨੂੰ ਪਾ ਦਿੱਤਾ ਜਾਂਦਾ, ਤੇ ਉਹ ਟੈਸਟ ਦਾ ਖਰਚਾ ਹੁੰਦਾ ਆ, ਉਹ ਕਿਸੇ ਪ੍ਰਕਾਰ ਖੂਨ ਦਾ ਖਰਚਾ ਨਹੀਂ ਹੁੰਦਾ।
ਪਿੰਡ ਦੇ ਵਿੱਚ ਅੱਜ ਪਹਿਲਾ ਕੈਂਪ ਭਾਈ ਘਨਈਆ ਜੀ ਮਿਸ਼ਨ ਜੀ ਵੱਲੋਂ ਲਾਇਆ ਗਿਆ ਹੈ। ਸਰਦਾਰ ਹਰਜਿੰਦਰ ਸਿੰਘ ਜੀ, ਹੋਰ ਕਈ ਸੱਜਣ ਮਿੱਤਰ ਇੱਥੇ ਦੇ ਬਲੱਡ ਬੈਂਕ ਨੂੰ ਲਾਇਆ, ਬਲਕਿ ਰੁੱਖ ਵੀ ਪੌਦੇ ਵੀ ਲਾਏ ਗਏ ਨੇ, ਜਦਕਿ ਪੌਦੇ ਲਾਉਣੇ ਬਹੁਤ ਹੀ ਜ਼ਰੂਰੀ ਨੇ। ਇੱਕ ਇਨਸਾਨ ਨੂੰ ਘੱਟ ਤੋਂ ਘੱਟ ਦੋ ਪੌਦੇ ਲਾਉਣੇ ਜ਼ਰੂਰੀ ਹੈ, ਕਿਉਂਕਿ ਆਪਾਂ ਵੱਢਣ ਲੱਗੇ ਤਾਂ ਮਿੰਟ ਇੱਕ ਲਾਉਂਦੇ ਹਾਂ, 10 ਵੱਢਦੇ, 5 ਵੱਢਦੇ। ਇਹ ਗੱਲਾਂ ਵੱਢਣ ਕਰਕੇ ਨਹੀਂ ਪੂਰੀਆਂ ਹੋਣੀਆਂ ਜਿੰਨਾ ਚਿਰ ਅਸੀਂ ਇੱਕ ਇਨਸਾਨ ਘੱਟ ਤੋਂ ਘੱਟ ਦੋ ਰੁੱਖ, ਦੋ ਪੌਦੇ ਜ਼ਰੂਰ ਲਾਵੇ। ਔਰ ਪੌਦੇ ਲਾਉਣ ਨਾਲ ਇਕੱਲਾ ਗੱਲ ਨਹੀਂ ਬਣਨੀ, ਪੌਦਿਆਂ ਨੂੰ ਸੰਭਾਲਣੀ ਵੀ ਚਾਹੀਦੀ ਹੈ। ਸਰਕਾਰ ਨੂੰ ਵੀ ਚਾਹੀਦਾ, ਬੜੇ ਖੜੇ ਉਹ ਜੰਗਲਾਤ ਮਹਿਕਮੇ ਨੇ 50,000 ਰੁਪਏ ਦੇ ਕੇ, 50,000 ਰੁਪਏ ਦੇ, 50 ਰੁਪਏ ਦਿਓ, 10 ਵੱਢ ਕੇ ਲੈ ਜਾਓ, ਇਹ ਕੋਈ ਗੱਲ ਥੋੜ੍ਹਾ ਆ। 50 ਰੁਪਏ ਜਿੰਨਾ ਜੰਗਲਾਤ ਮਹਿਕਮਾ ਕਰਪਟ ਹੈ ਨਾ, ਉਹ ਕਰਪਟ ਨੂੰ ਨੱਥ ਪਾਉਣੀ ਚਾਹੀਦੀ ਆ। ਜੰਗਲਾਤ ਦੇ ਜੰਗਲਾਤ ਕੱਟੀ ਜਾਂਦੇ ਨੇ, ਪੌਦਿਆਂ ਦੀ ਕੋਈ ਵੈਲਿਊ ਨਹੀਂ ਰੱਖਦਾ। ਘੱਟ ਤੋਂ ਘੱਟ ਆਕਸੀਜਨ ਜਿੰਨੀ ਵੀ ਹੈਗੀ ਆਪਣਾ ਪੌਦਿਆਂ ਤੋਂ ਮਿਲਣੀ ਆ, ਦਰੱਖਤਾਂ ਤੋਂ ਮਿਲਣੀ ਆ। ਘੱਟ ਤੋਂ ਇਹਦੀ ਸੇਵਾ ਸੰਭਾਲ ਵੀ ਬਹੁਤ ਜ਼ਰੂਰੀ ਆ, ਲਾਉਣੇ ਵੀ ਜ਼ਰੂਰੀ ਆ ਅਤੇ ਇਹਨਾਂ ਦੀ ਸੇਵਾ ਸੰਭਾਲ ਵੀ ਬਹੁਤ ਜ਼ਰੂਰੀ ਆ।
ਤੁਸੀਂ ਤੁਹਾਡਾ ਕਹਿਣ ਦਾ ਮਤਲਬ ਆ ਜਿੱਦਾਂ ਕਿ ਪਹਿਲਾਂ ਹੱਤਿਆ ਹੁੰਦੀ ਸੀਗੀ, ਭਰੂਣ ਹੱਤਿਆ ਹੁੰਦੀ ਸੀ, ਅੱਜ ਪੌਦਿਆਂ ਦੀ ਹੱਤਿਆ ਹੋ ਰਹੀ ਹੈ।
ਬਿਲਕੁਲ ਹੋ ਰਹੀ ਹੈ।
ਉਹਦਾ ਕਹਿਣ ਦਾ ਉਹਨੂੰ ਰੋਕ ਕਿਵੇਂ ਲੱਗ ਸਕਦੀ ਹੈ?
ਉਹਨੂੰ ਰੋਕ ਇਹੀ ਲੱਗ ਸਕਦੀ ਹੈ ਵੀ ਜਿੱਦਾਂ ਆਪਾਂ ਇਨਸਾਨ ਜਿੰਨੇ ਵੀ ਸਾਰੇ ਮੇਰੇ ਵੀਰ ਨੇ, ਮੇਰੇ ਭਰਾ ਨੇ, ਜਿਹੜੇ ਪੌਦਿਆਂ ਦਾ ਸੇਵਾ ਕਰ ਰਹੇ ਨੇ, ਲਾਉਣ ਦੀ ਸੇਵਾ ਕਰ ਰਹੇ, ਇਹ ਘੱਟ ਤੋਂ ਘੱਟ ਪੌਦਿਆਂ ਦੀ ਸੰਭਾਲ ਵੀ ਕਰਨੀ ਬਹੁਤ ਜ਼ਰੂਰੀ ਹੈ। ਸੰਭਾਲ ਵੀ ਹੀ ਕਰਨੀ ਚਾਹੀਦੀ ਹੈ। ਇਕੱਲੇ ਪੌਦੇ ਲਾਉਣ ਨਾਲ ਨਹੀਂ ਗੱਲ ਬਣਨੀ। ਪੌਦੇ ਲਾ ਤੇ ਪਰੇ ਹੋ ਗਏ ਜੀ, ਅਸੀਂ ਲਾ ਕੇ ਪਰੇ ਹੋ ਗਏ, ਲੋਕੂ ਸਾਹਿਬ ਲਾ ਕੇ ਪਰੇ ਹੋ ਗਏ। ਘੱਟ ਤੋਂ ਘੱਟ ਉਹਨਾਂ ਦੀ ਸੰਭਾਲ ਜ਼ਰੂਰੀ ਆ। ਬਾਕੀ ਜੰਗਲਾਤ ਮਹਿਕਮੇ ਨੂੰ ਥੋੜ੍ਹੀ ਜ਼ਰੂਰ ਨੱਥ ਪਾਉਣੀ ਚਾਹੀਦੀ ਆ, ਨਹੀਂ ਤਾਂ ਇਹ ਆਕਸੀਜਨ ਨਹੀਂ ਮਿਲਣੀ ਆਪਾਂ ਨੂੰ, ਇਹ ਗਰੰਟੀ ਆ। ਆਪਾਂ ਨੂੰ ਆਕਸੀਜਨ ਨਹੀਂ ਮਿਲਣੀ ਜੇ ਆਪਾਂ ਨੇ ਨੱਥ ਨਾ ਪਾਈ।
ਹਾਂਜੀ ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਜਿਹੜਾ ਕਿ ਅੱਜ ਭਾਈ ਰਣਧੀਰ ਸਿੰਘ ਜੀ ਜਿਹਨਾਂ ਦੇ ਕੌਮ ਦੇ ਸਰਮਾਏ ਹੋਏ ਨੇ, ਉਹਨਾਂ ਦੀ ਯਾਦ ਵਿੱਚ ਅੱਜ ਖੂਨਦਾਨ ਕੈਂਪ ਪਮਾਲ ਲਗਾਇਆ ਗਿਆ ਵਾ ਪਹਿਲਾਂ?
ਮੈਂ ਅੱਜ ਇੱਥੇ ਜਿਹੜਾ ਭਾਈ ਘਨਈਆ ਸੁਸਾਇਟੀ ਰਣਜੀਤ ਸਿੰਘ ਜੀ ਯਾਦ ਵਿੱਚ ਜਿਹੜਾ ਪਹਿਲਾ ਖੂਨਦਾਨ ਕੈਂਪ ਲਗਾਇਆ ਗਿਆ ਆ, ਅਤੇ ਮੈਂ ਬਹੁਤ ਇਹਦੀ ਸ਼ਲਾਘਾ ਕਰਦਾ ਹਾਂ ਕਿ ਬਹੁਤ ਹੀ ਜਿਹੜਾ ਖੂਨਦਾਨ ਆ ਇੱਕ ਮਹਾਂਦਾਨ ਆ, ਹਰ ਇੱਕ ਨੂੰ ਖੂਨਦਾਨ ਕਰਨਾ ਚਾਹੀਦਾ। ਅਤੇ ਸਾਡੇ ਵਿਚਕਾਰ ਅੱਜ ਆਏ ਨੇ ਮੱਖੂ ਜੀ, ਸਾਡੇ ਕੌਮੀ ਪ੍ਰਧਾਨ ਇਸ ਦੀ ਵਿੰਗ ਦੇ ਮੈਡਮ ਪਵਨਜੀਤ ਕੌਰ ਮਾਨ। ਇਹ ਪਿੰਡ ਸਮੂਹ ਵਾਸੀਆਂ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ ਬਹੁਤ ਹੀ ਸ਼ਲਾਘਾਯੋਗ ਜਿਹੜਾ ਕਦਮ ਆ। ਅਸੀਂ ਆਸ ਕਰਦੇ ਹਾਂ ਕਿ ਇੱਦਾਂ ਦੇ ਉਪਰਾਲੇ ਸਾਡੇ ਰਜਿੰਦਰ ਸਿੰਘ ਪਮਾਲ ਜੀ, ਜਗਤਾਰ ਸਿੰਘ ਜੀ, ਹਰਦੀਪ ਸਿੰਘ ਜੀ, ਹਰਜਿੰਦਰ ਸਿੰਘ ਘੁਮਾਣ ਜੀ ਅਤੇ ਪਿੰਡ ਦੀ ਸਮੂਹ ਸਾਧ ਸੰਗਤ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ, ਜਿਹੜੀ ਅੱਜ ਬਲੱਡ ਕੈਂਪ ਦੀ ਜਿਹੜੀ ਸ਼ੁਰੂਆਤ ਕੀਤੀ ਗਈ ਆ, ਜੋ ਕਿ ਬਹੁਤ ਹੀ ਸ਼ਲਾਘਾਯੋਗ, ਜਿਹੜੇ ਕਿ ਅੱਜ ਇੱਥੇ ਸਕੂਲ ਦੇ ਵਿੱਚ ਬੂਟੇ ਲਗਾਏ ਗਏ ਆ, ਜੋ ਕਿ ਵਾਤਾਵਰਨ ਨੂੰ ਕਾਮਯਾਬ ਕਰਨ ਵਾਸਤੇ। ਦੇਖੋ ਹੁਣ ਅੱਜ ਦੀ ਜਿਹੜੀ ਸਥਿਤੀ ਚੱਲ ਰਹੀ ਆ ਸਾਡੇ ਦੇਸ਼ ਵਿੱਚ, ਜਿਹੜੀ 50 ਤੋਂ 47 ਡਿਗਰੀ ਤੱਕ ਟੈਂਪਰੇਚਰ ਵੱਧ ਚੁੱਕਾ ਆ, ਲੋਕ ਮਰ ਰਹੇ ਨੇ ਗਰਮੀ ਨਾਲ, ਕਈ ਗੱਡੀਆਂ ਦੇ ਨੁਕਸਾਨ ਹੋ ਰਹੇ ਨੇ, ਚਲਦੀਆਂ ਚਲਦੀਆਂ ਗੱਡੀਆਂ ਨੂੰ ਅੱਗ ਲੱਗ ਰਹੀ ਆ, ਇੰਨਾ ਟੈਂਪਰੇਚਰ ਵੱਧ ਰਿਹਾ ਆ। ਇਸ ਲਈ ਮੈਂ ਤੁਹਾਡੇ ਮਾਧਿਅਮ, ਮੀਡੀਆ ਮਾਧਿਅਮ ਰਾਹੀਂ ਸਾਰੇ ਸਮੂਹ ਦੇਸ਼ ਵਾਸੀਆਂ ਨੂੰ, ਸਾਧ ਸੰਗਤ ਨੂੰ ਬੇਨਤੀ ਕਰਦਾ ਹਾਂ, ਅਪੀਲ ਕਰਦਾ ਹਾਂ ਕਿ ਸਭ ਤੋਂ ਅੱਗੇ ਆ ਕੇ ਵੱਧ ਤੋਂ ਵੱਧ ਆਪਾਂ ਰੁੱਖ ਲਗਾਈਏ ਅਤੇ ਦੇਸ਼ ਨੂੰ ਬਚਾਈਏ। ਜੇ ਸਾਡੇ ਦੇਸ਼ ਵਿੱਚ ਵਾਤਾਵਰਨ ਖੁਸ਼ਹਾਲ ਹੋਊਗਾ ਤਾਂ ਹੀ ਅਸੀਂ ਖੁਸ਼ਹਾਲ ਰਹਿ ਸਕਦੇ ਹਾਂ। ਅਤੇ ਮੈਂ ਫਿਰ ਸਮੁੱਚੀ ਟੀਮ ਵੱਲੋਂ ਪਿੰਡ ਵਾਸੀਆਂ ਅਤੇ ਮੱਖੂ ਜੀ ਦਾ ਵਿਸ਼ੇਸ਼ ਤੌਰ 'ਤੇ ਧੰਨਵਾਦ ਕਰਦੇ ਹਾਂ, ਜਿਹੜੇ ਕਿ ਇੱਥੇ ਅੱਜ ਪਹੁੰਚ ਕੇ ਖੂਨ ਕੈਂਪ ਦਾ ਜਿਹੜਾ ਇਹਨਾਂ ਨੇ ਅੱਜ ਮਾਣ ਵਧਾਇਆ। ਧੰਨਵਾਦ।
ਹਾਂਜੀ ਸਰ, ਹਾਂਜੀ ਰਜਿੰਦਰ ਸਿੰਘ ਜੀ, ਕੀ ਕਹਿਣਾ ਚਾਹੁੰਦੇ ਜਿਹੜਾ ਕਿ ਅੱਜ ਪਿੰਡ ਪਮਾਲ ਦੇ ਵਿੱਚ ਭਾਈ ਘਨਈਆ ਸੁਸਾਇਟੀ ਵੱਲੋਂ ਜਿਹੜਾ ਕਿ ਅੱਜ ਖੂਨਦਾਨ ਕੈਂਪ ਭਾਈ ਰਣਧੀਰ ਸਿੰਘ ਜੀ ਦੀ ਯਾਦ ਵਿੱਚ ਕਰਾਇਆ?
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਭਾਈ ਘਨਈਆ ਜੀ ਮਿਸ਼ਨ ਸੇਵਾ ਸੁਸਾਇਟੀ ਉਹਨਾਂ ਵੱਲੋਂ ਜੋ ਖੂਨਦਾਨ ਦਾ ਕੈਂਪ ਲਗਾਇਆ, ਉਹਨਾਂ ਦਾ ਮੈਂ ਨਗਰ ਨਿਵਾਸੀਆਂ ਵੱਲੋਂ, Bhai Randhir Singh public high school ਦੀ ਮੈਨੇਜਮੈਂਟ ਵੱਲੋਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ। ਅਤੇ ਨਾਲ ਹੀ ਖੂਨਦਾਨ ਇੱਕ ਬਹੁਤ ਹੀ ਵੱਡਾ ਮਹਾਂ ਦਾਨ ਆ। ਹੋਰ ਵੀ ਆਪਾਂ ਦਾਨ ਪੈਸੇ ਦੇ ਨਾਲ ਜਾਂ ਬਾਜ਼ਾਰਾਂ ਦੇ ਵਿੱਚ ਖਰੀਦ ਕੇ ਕੋਈ ਸਮਾਨ ਖਰੀਦ ਸਕਦੇ ਹਾਂ, ਪੈਸਾ ਫੈਕਟਰੀਆਂ ਦੇ ਵਿੱਚ ਬਣ ਸਕਦਾ, ਪਰ ਖੂਨ ਆ ਜਿਹੜਾ ਇੱਕ ਇਨਸਾਨ ਹੀ ਇਨਸਾਨ ਨੂੰ ਦੇ ਸਕਦਾ। ਸੋ ਇਹ ਬਹੁਤ ਵਧੀਆ ਉਪਰਾਲਾ ਹੈ, ਕਿਸੇ ਦੀ ਜਾਨ ਬਚਾਉਣਾ ਬਹੁਤ ਵੱਡਾ ਉਪਰਾਲਾ ਹੈ।
ਰਜਿੰਦਰ ਸਿੰਘ ਜੀ, ਜਿਹੜਾ ਕਿ ਅੱਜ ਤਾਂ ਪੌਦੇ ਵੀ ਲਾਏ ਗਏ ਨੇ, ਉਹ ਕਿੰਨੇ ਪੌਦੇ ਲਗਾਏ ਨੇ ਅੱਜ ਇਸ ਸਕੂਲ 'ਚ ਲਗਾਏ, ਹੋਰਾਂ ਵੀ ਲਗਾਉਂਗੇ?
ਹਾਂਜੀ। ਨਹੀਂ, ਇਸ ਸਕੂਲ ਦੇ ਵਿੱਚ ਸ਼ੁਰੂਆਤ ਕੀਤੀ ਹੈ ਕੈਂਪ ਲਾਉਣ ਵੇਲੇ, ਪਰ ਸਾਰੇ ਪਿੰਡ ਦੇ ਵਿੱਚ ਸੈਂਕੜੇ ਪੌਦੇ ਲਗਾਏ ਜਾਣਗੇ ਅਤੇ ਨਾਲ ਹੀ ਅਸੀਂ ਇਹ ਪ੍ਰਣ ਵੀ ਕਰਦੇ ਹਾਂ, ਦਾਅਵਾ ਵੀ ਕਰਦੇ ਹਾਂ, ਵਾਅਦਾ ਵੀ ਕਰਦੇ ਹਾਂ ਵੀ ਜਿਹੜੇ ਪੌਦੇ ਲਗਾਵਾਂਗੇ ਉਹਦੀ ਸੰਭਾਲ ਵੀ ਕਰਾਂਗੇ। ਸਾਡੇ ਨਗਰ ਦੇ ਵਿੱਚ ਵੈਲਫੇਅਰ ਸੁਸਾਇਟੀ ਆ, ਉਹ ਵੀ ਪਾਣੀ ਧਾਣੀ ਦਾ ਖਿਆਲ ਰੱਖੇਗੀ ਪੌਦਿਆਂ ਨੂੰ। ਇਹਦੇ ਨਾਲ ਜਿੱਥੇ ਸਾਨੂੰ ਆਕਸੀਜਨ ਮਿਲਦੀ ਆ, ਉਹਦੇ ਨਾਲ ਨਾਲ ਕਿਉਂਕਿ ਮਨੁੱਖ ਦੇ ਨਾਲ ਹੀ ਸਾਰੇ ਜੀਵ ਜੰਤ ਡਿਪੈਂਡ ਕਰਦੇ ਆ ਖਾਣਾ ਦਾਣਾ ਉਹਨਾਂ ਦਾ, ਕਿਉਂਕਿ ਪੰਛੀਆਂ ਵਾਸਤੇ ਰੈਣ ਬਸੇਰਾ ਇੱਕ ਪੌਦੇ ਹੀ ਹੋ ਸਕਦੇ ਨੇ। ਪੰਛੀ ਵੀ ਇੱਕ ਕੁਦਰਤ ਦਾ ਹਿੱਸਾ, ਉਹਨਾਂ ਦਾ ਵੀ ਅਸਮਾਨ ਆ, ਪਸ਼ੂਆਂ ਦੀ ਵੀ ਧਰਤੀ ਆ। ਅਸੀਂ ਸਾਰਿਆਂ ਦਾ ਖਿਆਲ ਰੱਖਾਂਗੇ, ਤੁਹਾਨੂੰ ਦਾ ਵਾਅਦਾ ਕਰਦੇ ਹਾਂ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਅਤੇ ਜੀ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਹੁਣ ਸਰ ਕੀ ਨਾਮ ਹੈ?
ਹਰਦੀਪ ਸਿੰਘ ਹੈ ਜੀ।
ਹਰਦੀਪ ਸਿੰਘ ਜੀ, ਅੱਜ ਜਿਹੜਾ ਖੂਨ ਦਿੱਤਾ ਤੁਸੀਂ ਪਹਿਲੀ ਵਾਰ ਦਿੱਤਾ?
ਨਹੀਂ ਜੀ, 22ਵੀਂ ਵਾਰ।
ਬਾਈਵੀਂ ਵਾਰੀ ਦਿੱਤਾ।
ਹਾਂਜੀ।
ਤਕਰੀਬਨ ਕਿਹੜੀ ਕਿਹੜੀ ਸੰਸਥਾ ਦੇ ਵਿੱਚ ਤਕਰੀਬਨ ਖੂਨ ਦਿੱਤਾ?
ਜਦੋਂ ਵੀ ਕਿਸੇ ਗਰੀਬ ਪਰਿਵਾਰ ਨੂੰ ਲੋੜ ਪੈਂਦੀ ਉੱਥੇ ਦਿੰਦੇ ਹਾਂ ਜੀ ਅਸੀਂ।
ਉੱਥੇ ਦਿੰਦੇ ਹੋ।
ਹਾਂਜੀ।
ਤਕਰੀਬਨ ਸਾਲ 'ਚ ਕਿੰਨੀ ਕੁ ਵਾਰੀ ਬਲੱਡ ਦੇ ਦਿੰਦੇ?
ਸਾਲ ਦੇ ਵਿੱਚ ਕਈ ਵੀ ਤਿੰਨ ਵਾਰੀ ਵੀ ਦਿੱਤਾ ਜਾਂਦਾ ਵਾ, ਕਈ ਵਾਰੀ ਦਿੱਤਾ ਵੀ ਨਹੀਂ ਜਾਂਦਾ।
ਕਿੱਦਾਂ ਮਹਿਸੂਸ ਹੋ ਰਿਹਾ ਤੁਹਾਨੂੰ?
ਬਹੁਤ ਵਧੀਆ ਮਹਿਸੂਸ ਹੁੰਦਾ ਜੀ।
ਲੇਕਿਨ ਤਕਰੀਬਨ ਕਦੇ ਕੋਈ ਪ੍ਰੋਬਲਮ ਤਾਂ ਨਹੀਂ?
ਕੋਈ ਪ੍ਰੋਬਲਮ ਨਹੀਂ ਆਉਂਦੀ।
ਅਤੇ ਕਈ ਲੋਕ ਜਿਹੜੇ ਬਲੱਡ ਦੇਣ ਤੋਂ ਡਰਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਇਹਦੇ 'ਚ ਡਰਨ ਵਾਲੀ ਕੋਈ ਗੱਲ ਨਹੀਂ ਹੈਗੀ ਜੀ।
ਜਿਵੇਂ ਕਈ ਡਰਦੇ ਨੇ ਵੀ ਮੈਂ ਬਲੱਡ ਨਹੀਂ ਦੇਣਾ ਜਾਂ ਪਤਾ ਨਹੀਂ ਪ੍ਰੋਬਲਮ ਪੈ ਗਈ, ਕਮਜ਼ੋਰੀ ਪੈ ਗਈ।
ਨਹੀਂ, ਕੋਈ ਪ੍ਰੋਬਲਮ ਨਹੀਂ ਪੈਂਦੀ ਜੀ। ਇਹਦੇ ਵਿੱਚ ਯਾਨੀ ਕਿ ਜੂਸ ਦਾ ਜ਼ੋਰ ਦੇਣਾ ਪੈਂਦਾ ਵਾ, ਫਲ ਫਰੂਟ ਖਾਣਾ ਪੈਂਦਾ ਵਾ, ਨਸ਼ੇ ਤੋਂ ਥੋੜ੍ਹਾ ਜਿਹਾ ਰਹਿਤ ਰਹਿਣਾ ਪੈਂਦਾ।
ਅੱਛਾ ਜੀ। ਯਾਨੀ ਕਿ ਤੁਸੀਂ ਤਕਰੀਬਨ ਕਿੰਨੀ ਵਾਰ ਦੇ ਚੁੱਕੇ ਹੋ?
22 ਵਾਰੀ ਦੇ ਚੁੱਕੇ ਹਾਂ, 23ਵੀਂ ਵਾਰੀ ਅੱਜ।
22 ਵਾਰੀ ਦੇ ਚੁੱਕੇ, ਇਹ 23ਵੀਂ ਵਾਰ ਦੇ ਰਹੇ ਹੋ।
ਹਾਂਜੀ।
ਔਰ ਤਕਰੀਬਨ ਜਿਹੜੇ ਬਲੱਡ ਲੋਕੀ ਦੇਣਾ ਨਹੀਂ ਚਾਹੁੰਦੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਇਹੀ ਕਹਿੰਦੇ ਆ, ਇਹ ਤਾਂ ਦੇਣਾ ਚਾਹੀਦਾ ਹਰੇਕ ਬੰਦੇ ਨੂੰ, ਕਿਸੇ ਗਰੀਬ ਪਰਿਵਾਰ ਦੀ ਮਦਦ ਹੋ ਜਾਂਦੀ ਆ। ਕਈ ਪਰਿਵਾਰ ਕਹਿੰਦੇ ਨੇ ਵੀ ਸਾਈ ਬਲੱਡ ਦੇਣਾ ਨਹੀਂ ਚਾਹੀਦਾ ਗਾ, ਵੀ ਇੱਦਾਂ ਬਲੈਕਮੇਲ ਕਰਦੇ ਆ। ਅਸੀਂ ਇਸ ਚੀਜ਼ ਨੂੰ ਤਾਂ ਗਲਤ ਮੰਨਦੇ ਹਾਂ।
ਠੀਕ ਹੈ, thank you. ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਜਿਹੜਾ ਕਿ ਅੱਜ ਭਾਈ ਘਨਈਆ ਸੁਸਾਇਟੀ ਵੱਲੋਂ ਅੱਜ ਖੂਨਦਾਨ ਕੈਂਪ ਜਿਹੜਾ ਕਿ ਭਾਈ ਰਣਧੀਰ ਸਿੰਘ ਦੀ ਯਾਦ ਵਿੱਚ ਆਇਆ?
ਜੀ। ਤਾਂ ਮੈਂ ਦੱਸਣਾ ਚਾਹੁੰਦਾ ਕਿ ਪਹਿਲੀ ਗੱਲ ਤੇ ਸਰਦਾਰ ਸਾਹਿਬ ਨਾਲ ਆਏ ਨੇ, ਬੜਾ ਇਹਨਾਂ ਦਾ ਵੀ ਯੋਗਦਾਨ ਹੈ। ਭਾਈ ਹਰਜਿੰਦਰ ਸਿੰਘ ਪਮਾਲ ਦਾ ਬੜਾ ਵੱਡਾ ਯੋਗਦਾਨ ਹੈ, ਜਥੇਦਾਰ ਤਰਨਜੀਤ ਸਿੰਘ ਨਿਮਾਣਾ ਜੀ ਹੋਰਾਂ ਦਾ ਬਹੁਤ ਵੱਡਾ ਯੋਗਦਾਨ ਹੈ। ਇੱਕ ਸਵਾਲ ਤੁਸੀਂ ਬੜਾ ਪਿਆਰਾ ਇਹਨਾਂ ਦੇ ਉੱਤੇ ਕੀਤਾ ਸੀ, ਮੈਂ ਚਾਹੁੰਦਾ ਕਿ ਉਹਦਾ ਜਵਾਬ ਜਿਹੜਾ ਆ ਉਹ ਸਟੀਕ ਸੋਹਣੇ ਢੰਗ ਦੇ ਵਿੱਚ ਦਿੱਤਾ ਜਾਵੇ। ਤੁਸੀਂ ਪੁੱਛਿਆ ਸੀ ਵੀ ਖੂਨ ਕਿੰਨੀ ਵਾਰੀ ਤੁਸੀਂ ਡੋਨੇਟ ਕੀਤਾ, ਕਿੰਨੀ ਵਾਰੀ ਦਾਨ ਕੀਤਾ, ਤਾਂ ਉਹਨਾਂ ਨੇ ਕਿਹਾ ਸੀ ਜੀ 22 ਵਾਰੀ ਕੀਤਾ ਤੇ 23ਵੀਂ ਵਾਰ ਹੈ। ਇਹ ਬਹੁਤ ਵੱਡੀ ਗੱਲ ਹੈ।
ਔਰ ਜਦੋਂ ਤੁਸੀਂ ਅਗਲੀ ਗੱਲ ਪੁੱਛੀ ਸੀ, ਤੁਸੀਂ ਕਿਹਾ ਵੀ ਕੁਝ ਲੋਕ ਡਰਦੇ ਨੇ। ਉਹ ਡਰਦੇ ਇਸ ਕਰਕੇ ਨੇ ਵੀ ਉਹਨਾਂ ਨੂੰ ਕਿਸੇ ਨੇ ਅਵੇਅਰ ਕੀਤਾ ਨਹੀਂ। ਜੇ ਸਾਡੀਆਂ ਸੰਸਥਾਵਾਂ, ਸਾਡੇ ਸਤਿਕਾਰਯੋਗ ਡਾਕਟਰ ਸਾਹਿਬਾਨ ਲੋਕਾਂ ਨੂੰ ਅਵੇਅਰ ਕਰਨ ਵੀ ਭਾਈ ਖੂਨਦਾਨ ਕਰਨ ਦੇ ਨਾਲ ਤੁਹਾਡਾ ਕੋਈ ਨੁਕਸਾਨ ਨਹੀਂ ਹੁੰਦਾ, ਪਰ ਅਗਲੇ ਦੀ ਕਿਸੇ ਦੀ ਜਾਨ ਬਚ ਸਕਦੀ ਹੈ, ਤੇ ਮੇਰੇ ਖਿਆਲ ਦੇ ਵਿੱਚ ਲੋਕ ਦੇਣਗੇ। ਲੋਕਾਂ ਨੂੰ ਇੰਝ ਲੱਗਦਾ ਵੀ ਖੂਨਦਾਨ ਕਰਨ ਤੋਂ ਬਾਅਦ ਸਾਡਾ ਜੀ ਖੂਨ ਪੂਰਾ ਹੁੰਦਿਆਂ ਬਹੁਤ ਵਕਤ ਲੱਗਦਾ ਹੈ ਜੀ, ਸਾਡੇ ਸਰੀਰ ਦੇ ਵਿੱਚ ਕਮਜ਼ੋਰੀ ਆ ਜਾਂਦੀ ਹੈ ਜੀ, ਬੰਦੇ ਨੂੰ ਚੱਕਰ ਆ ਜਾਂਦਾ ਹੈ ਜੀ, ਡਿੱਗਣ ਲੱਗ ਪੈਂਦਾ। ਹਾਂ, ਕਿਤੇ 100 ਜਗ੍ਹਾ ਦੇ ਉੱਪਰ ਇੱਕ ਜਗ੍ਹਾ ਦੇ ਉੱਪਰ ਚੱਕਰ ਆਉਂਦੇ ਹੈ, ਉਹਦਾ ਕਾਰਨ ਕੀ ਹੁੰਦਾ? ਉਹਦਾ ਕਾਰਨ ਸਿਰਫ ਔਰ ਸਿਰਫ ਇਹ ਹੁੰਦਾ ਹੈ ਵੀ ਬੰਦੇ ਦੇ ਦਿਮਾਗ ਦੇ ਵਿੱਚ ਉਹ ਚੀਜ਼ ਬੈਠੀ ਹੁੰਦੀ ਹੈ ਵੀ ਖੂਨਦਾਨ ਕਰਨ ਤੋਂ ਬਾਅਦ ਚੱਕਰ ਆਉਂਦੇ ਨੇ ਜੀ, ਉਹ ਆਪਣੇ ਆਪ ਤਾਂ ਕਰਕੇ ਚੱਕਰ ਆ ਜਾਂਦਾ। ਕਈ ਵਾਰੀ ਕੋਈ ਥਕੇਵਾਂ ਹੁੰਦਾ ਆ, ਕਈ ਵਾਰੀ ਕਿਸੇ ਨੂੰ ਵੀਕਨੈਸ ਹੁੰਦੀ ਹੈ, ਕੁਛ ਨਹੀਂ ਹੁੰਦਾ, 2 ਮਿੰਟ ਅਸੀਂ ਲੰਮੇ ਪਾ ਦਿੰਦੇ ਹਾਂ, ਲੱਤਾਂ ਵਾਲਾ ਪਾਸਾ ਆ ਉਹ ਥੋੜ੍ਹਾ ਜਿਹਾ ਤਾਂਹ ਚੱਕ ਦਿੰਦੇ ਹਾਂ, ਬੰਦਾ ਬਿਲਕੁਲ 9/9 ਹੋ ਜਾਂਦਾ, ਕਿਸੇ ਐਡੀ ਵੀ ਗੋਲੀ ਦੀ ਜ਼ਰੂਰਤ ਨਹੀਂ ਪੈਂਦੀ। ਬਸ ਸਿਰਫ ਲੋਕਾਂ ਨੂੰ ਅਵੇਅਰ ਕਰਨ ਦੀ ਲੋੜ ਹੈ। ਤੇ ਇਹਨਾਂ ਨੂੰ ਤਾਂ ਅਵੇਅਰ ਮੈਂ ਬੜੇ ਸੋਹਣੇ ਢੰਗ 'ਚ ਕਰਦਾ ਹੁੰਦਾ, ਮੈਂ ਇਹਨਾਂ ਨੂੰ ਸ਼ਰਾਰਤਾਂ ਕਰਦਾ ਹੁੰਦਾ, ਮੈਂ ਕਿਹਾ ਪ੍ਰਧਾਨ ਜੀ ਖੂਨਦਾਨ ਕਰੀਏ, ਮੈਂ ਕਿਹਾ ਪ੍ਰਧਾਨ ਜੀ ਬੜੇ ਲੋਕਾਂ ਦਾ ਖੂਨ ਪੀਤਾ, ਆਓ ਆਪਾਂ ਦੇ ਵੀ ਲਈਏ। ਆਪਾਂ ਆਮ ਕਰਕੇ ਕਹਿ ਨਹੀਂ ਦਿੰਦੇ ਵੀ ਯਾਰ ਤੂੰ ਕੀ ਮੇਰਾ ਲਹੂ ਪੀਤਾ ਆ, ਹਨਾ। ਆਪਾਂ ਜ਼ਿੰਦਗੀ ਦੇ ਵਿੱਚ ਬਥੇਰਿਆਂ ਦਾ ਲਹੂ ਪੀ ਲੈਂਦੇ ਹਾਂ, ਤੇ ਕਿੰਨਾ ਚੰਗਾ ਹੋਵੇ ਜੇ ਲਹੂ ਇੱਥੇ ਦੇ ਦਿੱਤਾ ਜਾਵੇ ਤੇ ਕਿਸੇ ਦੀ ਜਾਨ ਬਚ ਸਕਦੀ ਹੈ। ਮੈਂ ਤਾਂ ਇਹਨਾਂ ਨੂੰ ਇੱਕੋ ਗੱਲ ਕਹਿਣਾ ਹੁੰਦਾ, ਪ੍ਰਧਾਨ ਜੀ ਬਥੇਰਿਆਂ ਦਾ ਲਹੂ ਪੀ ਲਿਆ, ਆਓ ਆਪਾਂ ਲਹੂ ਹੁਣ ਦਈਏ, ਹਨਾ।
ਸਰ, ਤੁਸੀਂ ਕਦੇ ਬਲੱਡ
ਮੈਂ ਘੱਟੋ ਘੱਟ ਮੇਰੇ ਖਿਆਲ ਦੇ ਵਿੱਚ ਗਿਣਤੀ ਤੇ ਨਹੀਂ ਕੀਤੀ, ਪਰ ਜਿੱਥੇ ਤੱਕ ਮੈਨੂੰ ਲੱਗਦਾ ਵੀ ਇਸੇ ਸੰਸਥਾ ਦੇ ਵਿੱਚ ਮੈਂ 30 ਕੁ ਵਾਰੀ ਬਲੱਡ ਦੇ ਚੁੱਕਾ ਮੈਂ ਆਪਣਾ, 30 ਕੁ ਵਾਰ। ਤੇ ਜਦੋਂ ਮੈਂ ਖੂਨ ਦਾਨ ਕਰਦਾ ਵਾਂ, ਮੈਨੂੰ ਨਿਮਾਣਾ ਜੀ ਇੱਕ ਹੋਰ ਇੱਥੇ ਸ਼ਬਦ ਕਹਿ ਦਿੰਦੇ ਹੁੰਦੇ ਨੇ ਕਈ ਪ੍ਰਕਾਰ ਦੇ ਆ, ਕਹਿੰਦੇ ਭਰਾਵਾ ਖੂਨਦਾਨ ਕਰਦੇ, ਤੇਰਾ ਖੂਨ ਅੱਗੇ ਬੜਾ ਤੱਤਾ ਹੈ, ਇਸ ਤਰੀਕੇ ਨਾਲ, ਕਿਉਂਕਿ ਉਹ ਅਸੀਂ ਆਪਸ ਦੇ ਵਿੱਚ ਲੱਗੇ ਰਹਿੰਦੇ ਹਾਂ। ਤੇ ਫਿਰ ਜਿੰਨੇ ਅਸੀਂ ਬੈਠੇ ਹੁੰਦੇ ਹਾਂ, ਜੇ ਇੱਕ ਨੂੰ ਪੁੱਛ ਲਈਦਾ ਵੀ ਤੇਰੇ 3 ਮਹੀਨੇ ਹੋ ਗਏ ਆ, ਅਗਲਾ ਕਹਿੰਦਾ ਵੀ ਨਹੀਂ ਮੇਰੇ 3 ਮਹੀਨੇ ਨਹੀਂ ਹੋਏ, ਹਨਾ, ਫਿਰ ਉਹਨੂੰ ਰਹਿਣ ਦਈਦਾ। ਪਿੱਛੇ ਬਟਾਰੀ ਪਿੰਡ ਦੇ ਵਿੱਚ ਬਹੁਤ ਵੱਡਾ ਸੀ ਖੂਨਦਾਨ ਕੈਂਪ, ਬਹੁਤ ਹੀ ਜ਼ਿਆਦਾ ਵੱਡਾ ਸੀ, ਕਈ ਪਿੰਡਾਂ ਦੇ ਵਿੱਚੋਂ ਯੂਥ ਆਇਆ ਸੀ ਤੇ ਉੱਥੇ ਵੀ ਖੂਨਦਾਨ ਕੀਤਾ ਆ। ਸੋ ਇਹ ਇੱਕ ਲੋਕੀ ਜਦੋਂ ਅਵੇਅਰ ਹੋ ਜਾਂਦੇ ਆ ਨਾ, ਉਦੋਂ ਡਰ ਵੀ ਨਾਲ ਦੀ ਨਾਲ ਖਤਮ ਹੋ ਜਾਂਦਾ। ਬਹੁਤ ਤੁਸੀਂ ਚੱਲ ਕੇ ਤੇ ਇਸ ਸਾਡੇ ਪਿੰਡ ਦੇ ਵਿੱਚ ਆਏ ਹੋ, ਤੇ ਇਹ ਸਕੂਲ ਦਾ ਨਾਮ ਵੀ ਬੜੀ ਮਹਾਨ ਸ਼ਖਸੀਅਤ ਦੇ ਨਾਮ ਦੇ ਉੱਪਰ ਹੈ, ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ, ਜਿਨ੍ਹਾਂ ਦੀ ਬਹੁਤ ਵੱਡੀ ਦੇਣ ਹੈ। ਸੋ ਸਕੂਲ ਦੇ ਵਿੱਚ ਤੁਸੀਂ ਆਏ ਹੋ, ਤੁਹਾਨੂੰ ਜੀ ਆਇਆਂ ਕਹਿੰਦੇ ਹਾਂ, ਤਾਂ ਤੁਹਾਨੂੰ ਵੀ ਬੇਨਤੀ ਕਰਦੇ ਹਾਂ, ਇਹ ਨਹੀਂ ਕਹਿੰਦੇ ਵੀ ਤੁਹਾਡਾ ਖੂਨ ਕੱਢਾਂਗੇ, ਪਰ ਦੁੱਧ ਪੀ ਕੇ ਕੇਲੇ ਛਕ ਕੇ ਜ਼ਰੂਰ ਜਾਇਆ ਜੇ। ਬਹੁਤ ਬਹੁਤ ਧੰਨਵਾਦ ਤੁਹਾਡਾ।
ਹਾਂਜੀ ਸਰ, ਅੱਜ ਕੀ ਕਹਿਣਾ ਚਾਹੁੰਦੇ ਜਿਹੜੇ ਕਿ ਅੱਜ ਨੌਜਵਾਨ ਜਿਹੜੇ ਅੱਜ
ਅੱਜ ਅਸੀਂ ਪਮਾਲ ਪਿੰਡ ਦੇ ਵਿੱਚ ਇਕੱਤਰ ਹੋਏ ਹਾਂ। ਹਲਕੇ ਦਾਖੇ ਦਾ ਪਿੰਡ ਪਮਾਲ ਪੈਂਦਾ ਆ। ਇੱਥੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੀ ਸ਼ਹਾਦਤ ਨੂੰ ਸਮਰਪਿਤ ਪਹਿਲਾ ਖੂਨਦਾਨ ਕੈਂਪ ਸੀ। ਜਥੇਦਾਰ ਤਰਨਜੀਤ ਸਿੰਘ ਨਿਮਾਣਾ ਜੀ, ਜੋ ਅੰਨਦਾਤਾ ਕਿਸਾਨ ਮਜ਼ਦੂਰ ਯੂਨੀਅਨ ਦੇ ਰਾਸ਼ਟਰੀ ਪ੍ਰਧਾਨ ਨੇ ਅਤੇ ਭਾਈ ਘਨਈਆ ਜੀ ਮਿਸ਼ਨ ਸੇਵਾ ਸੁਸਾਇਟੀ ਦੇ ਵੀ ਸਰਪ੍ਰਸਤ ਨੇ। ਅੱਜ ਇੱਥੇ ਅਸੀਂ ਇਕੱਤਰ ਹੋਏ ਹਾਂ ਤੇ ਸਾਡਾ ਵੀਰ ਹੈ ਜੀ ਇਹ ਸਰਦਾਰ ਗੁਰਪ੍ਰੀਤ ਸਿੰਘ ਹਸਨਪੁਰ।
ਇਹ ਵੀਰ ਨੂੰ ਅਸੀਂ ਹਲਕੇ ਦਾਖੇ ਤੋਂ ਪ੍ਰਧਾਨ ਲਾਇਆ ਹੈ, ਅੰਨਦਾਤਾ ਕਿਸਾਨ ਮਜ਼ਦੂਰ ਯੂਨੀਅਨ ਵੱਲੋਂ। ਇੱਥੇ ਜਿੱਥੇ ਮੈਂ ਵੀਰ ਨੂੰ ਅੱਜ ਜ਼ਿੰਮੇਵਾਰੀ ਲੱਗਾ ਮੈਂ ਦੇਣ, ਉੱਥੇ ਮੈਂ ਦੋ ਤਿੰਨ ਬੇਨਤੀਆਂ ਹੋਰ ਵੀ ਕਰਨੀਆਂ ਚਾਹਾਂਗਾ ਆਪਣੇ ਵੀਰ ਨੂੰ ਵੀ ਤਨਦੇਹੀ ਦੇ ਨਾਲ ਡਿਊਟੀ ਕਰਨੀ ਹੈ। ਜਿੱਥੇ ਵੀ ਕਿਸੇ ਨੂੰ ਦਿੱਕਤ ਆਉਂਦੀ ਹੈ, ਕਿਸੇ ਨਾਲ ਧੱਕਾ ਹੁੰਦਾ, ਤੁਸੀਂ ਸਾਰਿਆਂ ਮੇਰਾ ਵੀਰਾਂ ਨੇ ਡਟ ਕੇ ਖੜ੍ਹ ਜਾਣਾ। ਤੇ ਜਥੇਬੰਦੀ ਜੋ ਹੈ, ਜਿਹੜੀ ਪੂਰੇ ਵੱਡੇ ਪੱਧਰ ਦੇ ਉੱਪਰ ਪੰਜਾਬ ਦੇ ਵਿੱਚ ਫੈਲੀ ਹੋਈ ਹੈ, ਜਥੇਬੰਦੀ ਤੁਹਾਡੇ ਮੋਢੇ ਨਾਲ ਮੋਢਾ ਜੋੜ ਕੇ ਖੜੀ ਹੈ। ਬਸ਼ਰਤੇ ਕੋਈ ਤੁਸੀਂ ਗਲਤ ਕੰਮ ਦੇ ਖਾਮੀ ਨਾ ਖੋਵੋ। ਜਿੱਥੇ ਤੁਹਾਨੂੰ ਲੱਗੇਗਾ ਵੀ ਕਿਸੇ ਨਾਲ ਧੱਕਾ ਹੋਇਆ, ਕਿਸੇ ਨੂੰ ਪਰੇਸ਼ਾਨ ਕੀਤਾ ਜਾ ਰਿਹਾ, ਕਿਸੇ ਵੀ ਪ੍ਰਕਾਰ ਦਾ ਕੰਮ ਹੋਵੇ, ਜਥੇਬੰਦੀ ਅੱਜ ਜਿੱਥੇ ਜ਼ਿੰਮੇਵਾਰੀ ਦਿੰਦੀ ਹੈ, ਜਥੇਬੰਦੀ ਮੋਢੇ ਨਾਲ ਮੋਢਾ ਜੋੜ ਕੇ ਵੀਰ ਦੇ ਖੜੀ ਹੈ।
ਕੀ ਨਾਮ
ਸਰ, ਕੀ ਨਾਮ ਹੈ?
ਗੁਰਪ੍ਰੀਤ ਸਿੰਘ, ਪਿੰਡ
ਗੁਰਪ੍ਰੀਤ
ਕੀ ਕਹਿਣਾ ਚਾਹੁੰਦੇ ਹੋ
ਅਸਲਪੁਰ।
ਜਿਹੜੀ ਕਿ ਅੱਜ ਤੁਹਾਨੂੰ ਇੱਕ ਮਾਣ ਦਿੱਤਾ ਗਿਆ ਵਾ ਅੱਜ ਉਹਦੇ ਵੱਲੋਂ, ਕਿੱਦਾਂ ਲੱਗਦਾ ਤੁਹਾਨੂੰ, ਕੀ ਕਹਿਣਾ ਚਾਹੁੰਦੇ?
ਜਿਹੜੀ ਅੱਜ ਤੁਹਾਨੂੰ ਇੰਨੀ
ਬਹੁਤ ਵਧੀਆ ਲੱਗਦਾ ਜੀ, ਸਾਡੀ ਜ਼ਿੰਮੇਵਾਰੀ ਦਿੱਤੀ ਹੈ ਮੁੱਲਾਂਪੁਰ ਦਾਖੇ ਦੀ, ਠੀਕ ਹੈ ਕਿ ਨਹੀਂ? ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਪ੍ਰਧਾਨ ਜੀ ਦਾ, ਠੀਕ ਹੈ ਕਿ ਨਹੀਂ? ਅਸੀਂ ਕਿਸੇ ਗਰੀਬ ਨਾਲ ਧੱਕਾ ਹੋਊਗਾ, ਚਾਹੇ ਉਹ ਮਜ਼ਦੂਰ ਹੋਵੇ, ਚਾਹੇ ਉਹ ਕਿਸਾਨ ਹੋਵੇ, ਅਸੀਂ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ, ਠੀਕ ਹੈ ਕਿ ਨਹੀਂ? ਪਰ ਅਸੀਂ ਧੱਕਾ ਕਿਸੇ ਨਾਲ ਹੋਣ ਨਹੀਂ ਦੇਣਾ।
ਜਿਹੜੇ ਕਿ ਕੰਮ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਅਧੂਰੇ ਰਹਿ ਜਾਂਦੇ ਨੇ, ਬਹੁਤ ਸਾਰੇ ਕੰਮ ਨੌਜਵਾਨ ਪੀੜ੍ਹੀ ਨੂੰ ਜਿਹੜੇ ਕਰਨ ਵਾਲੇ ਹੁੰਦੇ ਨੇ, ਉਹ ਕੀ ਤੁਸੀਂ ਪੂਰੇ ਕਰੋਗੇ?
ਕਰਾਂਗੇ ਜੀ, ਪੂਰੀ ਕੋਸ਼ਿਸ਼ ਕਰਾਂਗੇ, ਜ਼ਰੂਰ ਕਰਾਂਗੇ ਸਰ।
ਜਿਵੇਂ ਨੌਜਵਾਨਾਂ ਨੂੰ ਸਹੀ ਰਾਹ ਤੇ, ਜਿਵੇਂ ਖਿਡਾਰੀਆਂ ਦਾ, ਖੇਡਾਂ ਦਾ।
ਉਹ ਅਸੀਂ ਇੰਜ ਕਰਾਂਗੇ ਜੀ, ਜਥੇਬੰਦੀ ਵੱਲੋਂ ਦਿਸ਼ਾ ਨਿਰਦੇਸ਼ ਇਹਨਾਂ ਨੂੰ ਦਿੰਦੇ ਰਹਾਂਗੇ ਤੇ ਜਿਵੇਂ ਜਿਵੇਂ ਇਹਨਾਂ ਨੂੰ ਦਿਸ਼ਾ ਨਿਰਦੇਸ਼ ਦਿੱਤੇ ਜਾਣਗੇ, ਉਸੇ ਪ੍ਰਕਾਰ ਇਹ ਸਾਰਾ ਅੱਗੇ ਹੋ ਕੇ ਚੜ੍ਹਦੀ ਕਲਾ ਦੇ ਵਿੱਚ ਕਾਰਜ ਕਰਦੇ ਰਹਿਣਗੇ। ਮੇਨ ਅਹੁਦੇ ਤੇ।
ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਜਿੱਥੇ ਕਿਸਾਨਾਂ ਨਾਲ ਵੀ ਧੱਕਾ ਹੁੰਦਾ ਵਾ, ਠੀਕ ਆ, ਉੱਥੇ ਅਸੀਂ ਖੜ੍ਹਦੇ ਖੜ੍ਹਦੇ ਹਾਂ, ਪਰ ਜਿੱਥੇ ਮਜ਼ਦੂਰਾਂ ਨਾਲ ਵੀ ਧੱਕਾ ਹੋਵੇਗਾ ਨਾ, ਜੇ ਕਿ ਮੰਨ ਲਓ ਕਿ ਮਜ਼ਦੂਰਾਂ ਦੀ ਦਿਹਾੜੀ ਲਾ ਲੈਂਦੇ ਹਾਂ ਪਰ ਉਹਨੇ ਮਜ਼ਦੂਰੀ ਨਹੀਂ ਦਿੰਦੇ, ਤਾਂ ਅਸੀਂ ਉਹਨਾਂ ਸਰਮਾਏਦਾਰਾਂ ਦੇ ਵਿਰੁੱਧ ਵੀ ਚੱਲਾਂਗੇ, ਮਜ਼ਦੂਰਾਂ ਨੂੰ ਮਜ਼ਦੂਰੀ ਦਿਵਾਵਾਂਗੇ ਅਤੇ ਉਹਨਾਂ ਦਾ ਹੱਕ ਦਿਵਾਵਾਂਗੇ। ਅਤੇ ਕਈ ਕਾਨੂੰਨ ਵਿੱਚ ਜਿਹੜੇ ਆਪਣੇ ਜਦੋਂ ਕਾਨੂੰਨ ਪ੍ਰਾਈਵੇਟ ਨੌਕਰੀ ਕਰਦਾ ਕੋਈ, ਤਾਂ ਆਪਣੇ ਕਾਨੂੰਨ ਬਣੇ ਹੋਏ ਆ ਕਿ ਉਹਦਾ 9,000 ਤੋਂ 10,000 ਦੀ ਘੱਟ ਤੋਂ ਘੱਟ ਤਨਖਾਹ ਹੋਵੇਗੀ ਅਤੇ ਉਹ ਤੋਂ ਬਾਅਦ ਉਹਨੂੰ ESC card ਬਣੇਗਾ ਤਾਂ PDF fund ਵੀ ਕੱਟ ਹੋਵੇਗਾ। ਅਸੀਂ ਕੋਸ਼ਿਸ਼ ਕਰਾਂਗੇ ਕਿਸਾਨ ਜਥੇਬੰਦੀਆਂ ਬੰਨੀਓ ਕਿ ਸਰਕਾਰਾਂ ਨੂੰ ਇਸ ਗੱਲ 'ਤੇ ਘੇਰਿਆ ਜਾਵੇ ਅਤੇ ਇਸ ਕਾਨੂੰਨ ਨੂੰ ਚੰਗੀ ਤਰ੍ਹਾਂ ਇਸ ਅਮਲ ਵਿੱਚ ਲਿਆਂਦਾ ਜਾਵੇ।
ਸਰ, ਕਿੱਦਾਂ ਲੱਗਦਾ ਜਿਵੇਂ ਜੇ ਬਹੁਤ ਸਾਰੇ ਕੰਮ ਜਿਹੜੇ ਕਿ ਬੇਰੁਜ਼ਗਾਰ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਬੈਠੀ ਜਿਹਨਾਂ ਨੂੰ ਕੰਮ ਨਹੀਂ ਮਿਲ ਰਹੇ, ਅੱਜ ਜਿਹੜੀ ਸਰਕਾਰਾਂ ਨਹੀਂ ਕੰਮ ਕਰ ਸਕੀਆਂ, ਉਹਨਾਂ ਨੂੰ ਕੀ ਲੱਗਦਾ ਵੀ ਤੁਹਾਡੇ ਵੱਲੋਂ ਇਹ ਉਪਰਾਲਾ ਕੀਤਾ ਜਾਊਗਾ?
ਉਪਰਾਲਾ ਕੀਤਾ ਜਾਊ। ਸਰਕਾਰਾਂ ਚਲੋ ਆਪਾਂ ਇਕੱਲੀ ਸਰਕਾਰ ਵੀ, ਸਰਕਾਰਾਂ ਦਾ ਵੀ ਬਹੁਤ ਇੱਥੇ ਬਣਦਾ। ਕਈ ਹੁਣ ਆਪਣੇ ਸਰਕਾਰੀ ਮਹਿਕਮੇ ਨੇ, ਉਹ ਪ੍ਰਾਈਵੇਟ ਅਦਾਰੇ ਵਿੱਚ ਲਿਆਂਦੇ ਜਾ ਰਹੇ ਨੇ। ਸਰਕਾਰ ਆਪਣੀ ਚੀਜ਼ਾਂ ਨੂੰ ਨਹੀਂ ਮੇਨਟੇਨ ਕਰ ਪਾ ਰਹੀ, ਉਹ ਕਿਤੇ ਨਾ ਕਿਤੇ ਇਹ ਪ੍ਰਾਈਵੇਟ ਹੱਕਾਂ ਦੇ ਵਿੱਚ, ਪ੍ਰਾਈਵੇਟ ਸਰਮਾਏਦਾਰਾਂ ਦੇ ਵਿੱਚ ਵਿਕ ਚੁੱਕੀ ਹੈ, ਸਾਫ਼ ਦਿਖਾਈ ਦੇ ਰਿਹਾ। ਪਰ ਉੱਥੇ ਸਾਨੂੰ ਆਪਣੇ ਲੋਕਾਂ ਨੂੰ ਵੀ ਦੇਖਣਾ ਚਾਹੀਦਾ, ਲੋਕਾਂ ਨੂੰ ਅਵੇਅਰ ਹੋਣਾ ਚਾਹੀਦਾ, ਨਸ਼ੇ ਤੋਂ ਦੂਰ ਰਹਿਣਾ ਚਾਹੀਦਾ। ਜੇ ਸਾਨੂੰ ਸਰਕਾਰਾਂ ਛੋਟੇ ਛੋਟੇ ਲਾਲਚ ਦੇ ਕੇ ਇੱਕ ਕਣਕ ਆਟਾ ਦੇ ਕੇ ਸਾਨੂੰ ਬੇਰੁਜ਼ਗਾਰ ਕਰ ਰਹੀਆਂ ਨੇ। ਤਾਂ ਸਾਨੂੰ ਲੋਕਾਂ ਨੂੰ ਅਵੇਅਰ ਹੋ ਕੇ ਇਹ ਕਾਰਜ ਦੇਖਣੇ ਚਾਹੀਦੇ ਕਿ ਸਰਕਾਰਾਂ ਸਾਡੇ 'ਤੇ ਕਿਵੇਂ ਗੇਮ ਘੁਮਾਉਂਦੀਆਂ ਨੇ, ਕੀ ਅਸੀਂ ਕਰ ਰਹੇ ਹਾਂ, ਕੀ ਅਸੀਂ ਅੱਗੇ ਭਵਿੱਖ 'ਚ ਕਿਵੇਂ ਕਰਾਂਗੇ, ਇਹ ਚੀਜ਼ਾਂ ਸਾਨੂੰ ਆਪ ਹੀ ਦੇਖਣੀਆਂ ਪੈਣੀਆਂ।
ਸਰ, ਕਿੱਦਾਂ ਲੱਗਦਾ ਕਿ ਜਿਹੜੇ ਸਰਕਾਰਾਂ ਤਾਂ ਚਲੋ ਨਹੀਂ ਕਰ ਸਕੀਆਂ, ਜਿਹੜੇ ਬੇਰੁਜ਼ਗਾਰ ਅੱਜ ਜਿਹੜਾ ਨੌਜਵਾਨ ਨਸ਼ਾ ਕਰ ਰਿਹਾ, ਉਹਦਾ ਕਾਰਨ ਹੀ ਹੈ ਕਿ ਉਹਨੂੰ ਜੌਬ ਨਹੀਂ ਮਿਲ ਰਹੀ, ਇੱਕ ਉਹਨੂੰ ਘਰੋਂ ਵੀ ਟੈਨਸ਼ਨ ਪੈਂਦੀ ਤੇ ਬਾਹਰੋਂ ਵੀ ਬਹੁਤ ਟੈਨਸ਼ਨ ਪੈਂਦੀ, ਉਹ ਤਾਂ ਨਸ਼ਾ ਕਰ ਰਿਹਾ, ਕਿ ਉਸ ਨੂੰ ਦੂਰ ਕੀਤਾ ਜਾਊਗਾ ਜੀ?
ਹਾਂ ਬਈ ਦੇਖੋ, ਇਹ ਅਵੇਅਰਨੈਸ ਹੀ ਆ। ਤੁਸੀਂ ਕਿਸੇ ਨੂੰ ਕਿ ਜੇ ਉਹ ਕੋਈ ਨਸ਼ਾ ਕਰਦਾ ਨਾ, ਕਿਸੇ ਨੂੰ ਕੋਈ ਧੱਕੇ ਨਾਲ ਨਹੀਂ ਖਵਾਉਂਦਾ, ਠੀਕ ਹੈ, ਉਹ ਆਪ ਨੂੰ ਆਪ ਆਪ ਖਾਂਦਾ, ਠੀਕ ਹੈ, ਉਹਨੂੰ ਅਵੇਅਰਨੈਸ ਨਹੀਂ ਹੁੰਦੀ, ਉਹਨੂੰ ਚੀਜ਼ ਤੋਂ ਪਤਾ ਨਹੀਂ। ਜੋ 16 17 ਸਾਲ ਦਾ ਬੱਚਾ ਹੁੰਦਾ ਜਿਹੜਾ, ਠੀਕ ਹੈ ਨਾ, ਮਾਪਿਆਂ ਨੂੰ ਵੀ ਇਹ ਚਾਹੀਦਾ ਵਾ, ਮਾਪਿਆਂ ਨੂੰ ਚਾਹੀਦਾ ਕਿ ਉਹਨਾਂ ਦਾ ਧੱਕਾ ਨਾ ਕਰੇ। ਉਹਨਾਂ ਦੋਸਤ, ਜੋ 16 17 ਸਾਲ ਦੀ ਉਮਰ ਵਿੱਚ ਬੱਚਾ ਹੋ ਗਿਆ ਤਾਂ ਮਾਪੇ ਨੂੰ ਉਹਦਾ ਦੋਸਤ ਬਣ ਜਾਣਾ ਚਾਹੀਦਾ। ਜੇ ਦੋਸਤ ਬਣੋਗੇ, ਮਾਪੇ ਦੋਸਤ ਬਣੇ, ਉਹਦੀ ਆਪਦੀ ਦਿਲ ਦੀ ਗੱਲ ਕਰਨਗੇ ਤਾਂ ਉਹਨੂੰ ਪਿਆਰ ਨਾਲ ਮੋੜਿਆ ਜਾ ਸਕਦਾ, ਪਰ ਧੱਕੇ ਨਾਲ।
ਠੀਕ।